ਚੱਲੇ ਜੀ ਅੱਜ ਮੁੰਡੇ ਦਰਸ਼ਨ ਕਰਨ ਸੱਚਖੰਡ ਹੇਮਕੁੰਟ ਸਾਹਿਬ, ਤਿਆਰੀ ਕਰ ਰਹੇ ਆ।
ਖਿੱਚ।
ਮੁੰਡਿਆਂ ਨੂੰ ਬਹੁਤ ਚਾਅ ਆ, ਦੇਖੋ ਪੱਗਾਂ ਪੂਣੀਆਂ ਕਿੱਦਾਂ ਕਰਦੇ ਪਰਨਿਆਂ ਦੀ।
ਪੱਗਾਂ ਪੂਣੀਆਂ ਕਰਦੇ ਪਰਨੇ।
ਪਰਨਿਆਂ ਦੀਆਂ ਪੂਣੀਆਂ ਕਰਦੇ ਨੇ।
ਚੱਲ ਖਿੱਚ ਲੈ ਥੋੜਾ ਜਿਹਾ। ਬਸ। ਹੁਣ ਇਹਨੂੰ ਤਾਂ ਵੀ ਕੁਝ ਕਰਨਾ ਏਦਾਂ ਹੀ। ਮੈਂ ਪਰਨੇ ਦੀ ਗੱਲ ਕਰ, ਉਹ ਭਾਂ ਚੋ ਜੈ।
ਲਓ ਜੀ, ਸਿੰਘਾਂ ਨੇ ਕਰਤੀ ਯਾਤਰਾ ਸ਼ੁਰੂ। ਅੱਜ ਟੇਕਣਗੇ ਮੱਥਾ ਜਾ ਕੇ ਹੇਮਕੁੰਟ ਸਾਹਿਬ। ਜੈਕਾਰਾ ਲਾਓ ਬਾਬਾ ਜੀ ਫੇਰ।
ਬੋਲੇ
ਸਤਿ ਸ਼੍ਰੀ ਅਕਾਲ।
ਝਰਨਾ ਆ ਗਿਆ। ਲੋ ਜੀ ਬਾਬਿਓ, ਆਪਾਂ ਗੋਬਿੰਦ ਘਾਟ ਤੋਂ ਚਰਲੇ ਪਾ ਲਏ ਆ ਸ਼੍ਰੀ ਹੇਮਕੁੰਟ ਸਾਹਿਬ ਵੱਲ ਨੂੰ। ਵਿਊ ਚੈੱਕ ਕਰ ਸਕਦੇ ਹੋ, ਬਰਫੀਲੇ ਪਾਣੀ, ਬਰਫ਼ ਖੁਰਦੀ ਖੁਰਦੀ ਝਰਨਾ ਰਾਹੀਂ। ਲੋ ਜੀ, ਆ ਮੈਂ ਪਾਲੀ ਤੇ ਸਾਡੀ ਟੀਮ ਆਪਾਂ।
अरे रेट वही है भैया, चाहे क्या बोलो।
1000।
ਪਾਣੀ ਪੀ ਲਈਏ ਹੁਣ।
ਉੱਪਰ ਆ ਜਾਣਾ। ਇਹਨੇ ਦਮ ਚੜਾਈਆਂ 10, 11 ਵਾਲੀ ਅਰਦਾਸ ਤੇ ਸ਼ਾਮਲ ਹੋ ਜਾਣੀ। ਜੇ 7:45 ਹੋਏ ਆ, ਫਿਰ ਤਾਂ 10 ਵਾਲੀ ਚ ਹੋ ਜਾਣੀ।
ਧਿਆਨ ਨਾਲ ਪੈਰ ਸੰਭਲ ਕੇ ਰੱਖਿਓ। ਤਿਲਕਣ ਹੈਗੀ ਆ।
ਸਾਹ ਲੈ ਕੇ ਆ ਜਾਓ, ਸਾਹ ਲੈ ਕੇ।
ਵਾਹਿਗੁਰੂ ਜੀ, ਆਪਾਂ ਗਲੇਸ਼ੀਅਰ ਤੇ ਪਹੁੰਚ ਚੁੱਕੇ ਹਾਂ। ਵਾਹਿਗੁਰੂ ਜੀ, ਆਪਾਂ ਗਲੇਸ਼ੀਅਰ ਤੇ ਪਹੁੰਚ ਚੁੱਕੇ ਹਾਂ। ਹੁਣ ਗੁਰੂ ਘਰ ਦਾ ਯਾਤਰਾ ਸਫ਼ਰ ਥੋੜ੍ਹਾ ਹੀ ਰਹਿ ਚੁੱਕਾ ਆ। ਮੈਂ ਤੇ ਪਾਲੀ ਧਨੋਆ ਪਹੁੰਚ ਚੁੱਕੇ ਹਾਂ ਗਲੇਸ਼ੀਅਰ ਤੇ, ਤੇ ਸਾਡੇ ਨਾਲ ਦੇ ਸਾਥੀ ਪਿੱਛੇ ਆਉਣ ਡੇ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਆ ਸੰਗਤਾਂ ਦਾ ਇਕੱਠ, ਸ਼ਰਧਾਲੂ ਬੜੇ ਹੀ ਜੋਰਾਂ ਸ਼ੋਰਾਂ ਨਾਲ ਉੱਪਰ ਨੂੰ ਚੜ੍ਹਦੇ ਜਾ ਰਹੇ ਆ। ਲੋ ਜੀ ਬਾਬਿਓ, ਤੁਸੀਂ ਦੇਖ ਸਕਦੇ ਹੋ ਦ੍ਰਿਸ਼, ਬਰਫ਼ ਗਲੇਸ਼ੀਅਰ ਆਪਾਂ ਪਾਰ ਕਰ ਲਿਆ ਆ ਤੇ ਤੁਸੀਂ ਖੂਬਸੂਰਤ ਨਜ਼ਾਰਾ ਦੇਖ ਸਕਦੇ ਆ। ਹੁਣ ਗੁਰਦੁਆਰਾ ਸਾਹਿਬ 2 ਕੁ ਕਿਲੋਮੀਟਰ ਰਹਿ ਗਿਆ ਆ, ਉਹ ਆਪਾਂ ਸਿੱਧੀਆਂ ਹੀ ਪੌੜੀਆਂ ਚੜ੍ਹਾਂਗੇ ਤੇ ਗੁਰਦੁਆਰਾ ਸਾਹਿਬ ਆ ਜਾਊਗਾ। ਤੇ ਸੰਗਤਾਂ ਦਾ ਇਕੱਠ ਦੇਖੋ। ਵਾਹਿਗੁਰੂ ਜੀ, ਇਕੱਠ ਦੇਖੋ ਸ਼ਰਧਾਲੂਆਂ ਦਾ। ਵਾਹਿਗੁਰੂ ਜੀ, ਆਪਾਂ ਗੁਰੂ ਘਰ ਦੇ ਨਜ਼ਦੀਕ ਆ ਚੁੱਕੇ ਹਾਂ ਤੇ ਵਿਊ ਚੈੱਕ ਕਰੋ। ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਪੌੜੀਆਂ ਵਾਲੇ ਰਸਤੇ ਦੇ ਨਜ਼ਦੀਕ ਆ ਗਏ ਹਾਂ। ਤੁਸੀਂ ਸਨੋ ਚੈੱਕ ਕਰੋ, ਕਿੰਨੀ ਸੋਹਣਾ ਵਿਊ ਆ। ਦੇਖੋ ਜੀ, ਪਾਣੀ ਦੀਆਂ ਛੱਲਾਂ ਵਗਦੀਆਂ ਪਹਾੜਾਂ ਦੇ ਵਿੱਚੋਂ। ਕਿੱਦਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਪਾਣੀ ਨੇ ਆਪਣਾ ਰਸਤਾ ਬਣਾਇਆ। ਸਾਰੇ ਯਾਤਰੀ ਸ਼ਰਧਾਲੂ ਆਪਣੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਗੁਰੂ ਸਾਹਿਬ ਦੇ ਇੱਕ ਦਰਸ਼ਨ ਦੀਦਾਰੇ ਕਰਨ ਨਜ਼ਦੀਕ ਆ ਚੁੱਕੇ ਆ।
ਹੁਣ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਪੌੜੀਆਂ ਵਾਲੇ ਰਸਤੇ ਵੱਲ ਵਧਦੇ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਪੌੜੀਆਂ ਵਾਲਾ ਰਸਤਾ। ਪੌੜੀਆਂ ਵਾਲਾ ਰਸਤਾ ਉਹ ਆ ਜੀ, ਤੇ 2 ਕਿਲੋਮੀਟਰ ਸਿੱਧੀ ਚੜ੍ਹਾਈ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਆਪਾਂ ਪਹੁੰਚ ਗਏ ਆ, ਮੈਂ ਤੇ ਪਾਲੀ ਧਨੋਆ, ਗੁਰੂ ਘਰ ਸ੍ਰੀ ਗੁਰੂ ਹੇਮਕੁੰਟ ਸਾਹਿਬ, ਤੇ ਆਪਣੇ ਭਰਾ ਪਿੱਛੇ ਆਉਣ ਡੇ ਆ। ਹੁਣ ਆਪਾਂ ਉਹਨਾਂ ਦੀ ਇੱਥੇ ਵੇਟ ਕਰਾਂਗੇ, ਫਿਰ ਇਕੱਠ ਦੇਖੋ ਸੰਗਤ ਦਾ। ਵਾਹਿਗੁਰੂ ਜੀ, ਇਕੱਠ ਦੇਖੋ, ਸੰਗਤ ਪੂਰੇ ਸ਼ਰਧਾ ਭਾਵਨਾ ਨਾਲ ਪੁੱਜੀ ਆ। ਵਾਹਿਗੁਰੂ ਜੀ, ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਤੇ ਸਰੋਵਰ ਦੇਖੋ, ਬਾਬਾ ਜੀ ਦੀ ਕਿਰਪਾ ਨਾਲ ਬਰਫ਼ ਭਰੀ ਆ ਪਹਾੜਾਂ ਤੇ। ਤੇ ਦੇਖੋ ਵਿਊ ਚੈੱਕ ਕਰੋ।
ਬਸ ਠੀਕ।
ਵਾਹਿਗੁਰੂ ਜੀ, ਧੁੰਦ ਆ ਗਈ, ਬੱਦਲ ਆ ਗਿਆ।
ਨਹੀਂ, ਪੰਜ ਤਾਂ ਲਾਉਣੀ ਚਾਹੀਦੀ ਯਾਰ। 15 15 ਸਾਡੇ ਵਾਲੇ ਮਾਰ ਗਏ ਆ। ਪੰਜ ਤਾਂ ਬਣਦੀ ਆ ਬਾਈ।
ਮੈਂ ਤਾਂ ਤਿੰਨ ਲਾਏ ਤੇ ਪਿਛਲੇ ਵਾਰ।
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਪੱਥਰ ਤੋਂ ਹਟ ਜਾ। ਹਾਂ, ਇੱਥੇ ਉਹ ਵੱਡੇ ਪੱਥਰ ਤੇ ਪੈਰ ਨਾ ਰੱਖ ਥੱਲੇ।
4, 5, 6, 7,
ਸਰੀਰ ਸੁੰਨ ਹੋ ਗਿਆ।
ਜਿੰਨੀਆਂ ਕੁ ਵੱਸ ਜਾ ਉਨੀਆਂ ਕੁ ਲਾ, ਜ਼ਿਆਦੀਆਂ ਨਹੀਂ, ਜ਼ਿਆਦਾ ਦਿੱਕਤ ਆਊਗੀ।
ਉਹੀ ਕਹਿੰਦਾ।
45 ਲਾ ਕੇ
ਤੋਲੀਆ ਫੜ, ਕਿੱਥੇ ਰੱਖਿਆ ਤੂੰ?
ਸਰੀਰ ਸੁੰਨ ਹੋ ਗਿਆ।
ਢਿੱਡ ਦੇਖ ਕਿੱਦਾਂ।
ਚੱਲ ਵੀਰ।
ਓਏ ਹੁਣ ਸਾਹ ਰੁਕਦਾ ਓਏ। ਕਿੰਨੀਆਂ ਲਈਆਂ? 10। ਬਸ। ਮਰ ਗਿਆ ਓਏ।
ਕਾਲ ਖਾ ਖੰਡੇ ਕੀ ਬੇਲਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ।
ਹਰ ਜੀਉ ਕਿਰਪਾ ਕਰੋ, ਹਰ ਜੀਉ ਕਿਰਪਾ ਕਰੋ, ਕਿਰਪਾ ਕਰੋ ਤੁਮ ਪਿਆਰੇ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਮੀਂਹ ਲੱਗ ਚੁੱਕਾ।
ਸੰਗਤਾਂ ਨੂੰ ਬੇਨਤੀ ਹੈ ਗੁਰਮੁਖੋ ਪਿਆਰਿਓ, ਜਿਹੜੀਆਂ ਸੰਗਤਾਂ ਨੇ ਸਤਿਗੁਰਾਂ ਨੂੰ ਨਮਸਕਾਰ ਕਰ ਲਿਆ ਹੈ, ਹਾਜ਼ਰੀ ਭਰ ਲਈ ਹੈ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਗੁਰਮੁਖੋ ਪਿਆਰਿਓ, ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਬਾਹਰ ਹੋ ਰਿਹਾ, ਲੈ ਕਰਕੇ ਜਲ ਪਾਣੀ ਛਕ ਕੇ ਸਮੇਂ ਸਿਰ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਸਾਹਿਬ ਨੂੰ ਚਾਲੇ ਪਾਉਣ ਦੀ ਕਿਰਪਾਲਤਾ ਕਰੋ ਜੀ।
2 ਕੁ ਵਜੇ ਦੇ ਕਰੀਬ ਟਾਈਮ ਹੋ ਗਿਆ ਆ। 2 ਵਜੇ ਬਾਬਾ ਜੀ ਨੇ ਅਰਦਾਸ ਕਰਤੀ ਆ ਕਿ ਸਾਰੀ ਸੰਗਤ ਥੱਲੇ ਨੂੰ ਚੱਲ ਜਾਓ, ਕਿਉਂਕਿ ਹੇਮਕੁੰਟ ਸਾਹਿਬ ਦੇ ਮੌਸਮ ਦਾ ਕੋਈ ਪਤਾ ਨਹੀਂ ਕਦੋਂ ਖਰਾਬ ਹੋ ਜਾਏ, ਕਦੋਂ ਧੁੱਪ ਚੜ੍ਹ ਜੇ। ਇਸ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇਸ਼ਨਾਨ ਕਰ ਲਿਆ ਤੇ ਮੱਥਾ ਟੇਕ ਚੁੱਕੇ, ਟੇਕ ਲਿਆ ਆ।
ਸੰਗਤ ਜੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਵੀ ਥੱਲੇ ਨੂੰ ਚਰਲੇ ਪਾਉਣ ਲੱਗੇ ਆ। ਵਾਹਿਗੁਰੂ ਜੀ। ਬਰਫੀਲੇ ਪਾਣੀ ਦੇਖੋ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਮੀਂਹ ਲੱਗ ਗਿਆ ਆ ਤੇ ਆਪਣੇ ਸੱਜਣਾ ਨੇ ਬਰਸਾਤੀਆਂ ਪਾ ਲਈਆਂ ਆ ਤੇ ਹੁਣ ਆਪਾਂ ਵੀ ਬਰਸਾਤੀ ਪਾ ਕੇ ਤੇ ਥੱਲੇ ਨੂੰ ਚਰਲੇ ਕਰਾਂਗੇ।
ਗੱਲ ਹੈਗੀ ਆ। ਬਾਬਾ ਜੀ, ਤੁਸੀਂ ਅਰਦਾਸ ਤੇ ਨਹੀਂ ਪਹੁੰਚੇ ਗੱਲੀ ਅੱਜ ਰਿਕਾਰਡ ਤੂੰ ਟੁੱਟ ਗਿਆ।
ਵਾਹਿਗੁਰੂ ਜੀ, ਰਾਤੀ ਹੇਮਕੁੰਟ ਸਾਹਿਬ ਦੀ ਤੋਂ ਆਉਂਦੇ ਹੋਏ ਮੀਂਹ ਲੱਗ ਗਿਆ ਸੀ ਤੇ ਸਮਾਂ ਵੀ ਲੇਟ ਹੋ ਗਏ ਸੀ ਆਪਾਂ, ਹਨੇਰਾ ਹੋ ਗਿਆ ਸੀ ਤੇ ਆਪਾਂ ਗੋਬਿੰਦ ਧਾਮ ਗੁਰੂ ਘਰ ਵਿਖੇ ਰੁਕੇ ਸੀਗੇ ਤੇ ਹੁਣ ਸਵੇਰ ਦੇ 8 ਵੱਜ ਚੁੱਕੇ ਆ। ਹੁਣ ਆਪਾਂ ਗੋਬਿੰਦ ਘਾਟ ਵੱਲ ਨੂੰ ਚਰਲੇ ਪਾਉਣ ਲੱਗੇ ਆ।
ਲੋ ਜੀ, ਆਪਾਂ ਗੋਬਿੰਦ ਧਾਮ ਤੋਂ ਥੱਲੇ ਨੂੰ ਆਉਂਦੇ ਆਉਂਦੇ ਆਪਣੇ ਭਿੰਦੇ ਭਰਾ ਨੇ ਸ਼ਾਰਟਕਟ ਲਿਆ, ਕਹਿੰਦਾ ਤੁਹਾਡੇ ਨਾਲੋਂ ਪਹਿਲਾਂ ਪਹੁੰਚਣਾ, ਪਰ ਆਪਾਂ ਇਹ ਤੋਂ ਪਹਿਲਾਂ ਆ ਗਏ ਟਾਈਮ। ਸੰਗਤ ਦਾ ਇਕੱਠ ਦੇਖੋ, ਸਾਰੀ ਸੰਗਤ ਉੱਪਰ ਨੂੰ ਜਾਣ ਡਈ, ਆਪਾਂ ਥੱਲੇ ਨੂੰ ਜਾਣ ਡੇ। ਲੋ ਜੀ ਬਾਬਿਓ, ਆਪਾਂ ਗੋਬਿੰਦ ਧਾਮ ਗੁਰਦੁਆਰੇ ਤੋਂ ਗੋਬਿੰਦ ਘਾਟ ਪਹੁੰਚ ਚੁੱਕੇ ਆ। ਉੱਪਰੋਂ ਰਸਤਾ ਖਰਾਬ ਹੋਣ ਦੇ ਕਾਰਨ ਆਪਾਂ ਉਤਰ ਗਏ ਸੀਗੇ ਤੇ ਸਾਡੇ ਭਰਾ ਇਕੱਲੇ ਆਉਣ ਲੱਗੇ ਮੋਟਰਸਾਈਕਲਾਂ ਤੇ। ਤੇ ਹੁਣ ਆਪਾਂ ਪੁਲ ਤੇ ਇਕੱਠੇ ਹੋਏ ਆ ਤੇ ਹੁਣ ਆਪਾਂ ਬੈਠ ਕੇ ਇੱਕ ਦੂਜੇ ਨਾਲ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਪਾਂ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਧਾਮ ਤੋਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੇ ਪਹੁੰਚ ਚੁੱਕੇ ਹਾਂ। ਹੁਣ ਆਪਾਂ ਇੱਥੋਂ ਆਪਣੇ ਸਮਾਨ ਜਿਹੜਾ ਇੱਥੇ ਛੱਡ ਕੇ ਗਏ ਸੀਗੇ, ਉਹ ਆਪਾਂ ਬੈਗ ਆਪਣੇ ਕੈਰੀ ਕਰਾਂਗੇ ਤੇ ਚਾਹ ਤੇ ਪ੍ਰਸ਼ਾਦੇ ਦਾ ਲੰਗਰ ਛਕਾਂਗੇ ਤੇ ਫੇਰ ਆਪਾਂ ਅੱਗੇ ਨੂੰ ਵਾਪਸੀ ਚਰਲੇ ਪਾਵਾਂਗੇ। ਵਾਹਿਗੁਰੂ ਜੀ, ਆਪਾਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਲੰਗਰ ਛਕ ਕੇ, ਗੁਲਾਬ ਜਾਮਣ ਦਾ ਲੰਗਰ ਛਕ ਕੇ ਹੁਣ ਆਪਾਂ ਵਾਪਸੀ ਘਰ ਵੱਲ ਨੂੰ ਚਰਲੇ ਪਾਉਣ ਲੱਗੇ ਆ। ਆਗਿਆ ਦਿਓ ਵਾਹਿਗੁਰੂ ਜੀ, ਯਾਤਰਾ ਸਾਡੀ ਸਫਲ ਰਹੀ, ਮਿਹਰ ਕਰਿਓ। ਘਾਟ ਵਿਖੇ ਗੁਰਦੁਆਰਾ ਗੋਬਿੰਦ ਘਾਟ ਵਿਖੇ ਮੱਥਾ ਟੇਕ ਕੇ ਵਾਪਸੀ ਨੂੰ ਚਰਲੇ ਪਾ ਲਏ ਆ, ਮਿਹਰ ਕਰਿਓ।
ਸ਼ਰਮ ਆਉਣੀ ਚਾਹੀਦੀ, ਇੱਕ ਬੰਦਾ ਭੈਣ ਚੋਦ ਸਵੇਰ ਦਾ ਭੁੱਖਾ ਤੁਰਿਆ ਆ, ਹੁਣ ਤੱਕ ਉੱਥੇ ਡੱਬ ਕੇ ਭੈਣ ਚੋਦ ਚਾਰ ਚਾਰ ਰੋਟੀਆਂ ਤੁਰ ਗਈ। ਸਾਨੂੰ ਜ਼ਿਆਦਾ ਅੱਗ ਲੱਗੀ ਭੁੱਖ ਦੀ। 6 ਵੱਜ ਗਏ ਭੈਣ ਚੋਦ, ਸਵੇਰ ਦਾ ਅਗਲੇ ਖਾ ਲਿਆ ਮੈਨੂੰ ਤੂੰ।
ਲੋ ਜੀ, ਸਿੰਘ ਰੁਕੇ ਆ। ਹੁਣ ਆਪਾਂ ਚਾਹ ਦੇ ਨਾਲ ਦੇਸੀ ਘੇ ਦੇ ਰਸਗੁੱਲੇ ਖਾ ਲਏ ਆ, ਕਿਹਨੂੰ ਕਹਿੰਦੇ ਆ ਗੁਲਾਬ ਜਾਮਣ। ਤੇ ਇਹ ਲੰਗਰ 5 ਜੂਨ ਤੋਂ 20 ਜੂਨ ਤੱਕ ਚੱਲਣਾ ਆ ਤੇ ਇਹ ਲੰਗਰ ਬੜਾ ਹੀ ਵਧੀਆ। ਤੇ ਹੁਣ ਆਪਾਂ ਇੱਧਰ ਨਹਿਰ ਦੇ ਲਾਗੇ ਆ ਗਏ ਸੀਗੇ ਵਿਊ ਚੈੱਕ ਕਰਨ। ਹੁਣ ਆਪਾਂ ਇੱਥੇ ਵਿਊ ਦੇਖ ਕੇ ਆਪਣੇ ਭਰਾ, ਹੁਣ ਆਪਾਂ ਬਾਰਿਸ਼ ਤਾਂ ਬਹੁਤ ਪੈਣ ਡਈ ਆ, ਪਰ ਹੁਣ ਸਾਨੂੰ ਵਾਪਸ ਚਰਲੇ ਪਾਉਣੇ ਪੈਣੇ। ਹੁਣ ਆਪਾਂ ਬਰਸਾਤੀਆਂ ਪਾ ਕੇ ਤੇ ਚੱਲਦੇ ਜਾਵਾਂਗੇ ਆਪਣੇ ਵਤਨਾਂ ਨੂੰ।
ਕੱਚੀ ਬਣਾ ਦੇ। ਉੜੀ ਬਾਬਾ ਰੇ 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 ਰੇ, ਖਾਣਾ ਚਲ ਰਹਾ ਹੈ।
ਥੋੜੀ ਜੀ ਭਿੰਦੇ ਭਾਜੀ ਹੁਣ ਵਾਲੀ ਡਰਾਵਨੀ ਡਰਾਈਵਰੀ ਆ। ਇਹ ਮੈਂ ਹੀ ਆ ਜੀ ਇਹਦੇ ਪਿੱਛੇ ਬੈਠਾ ਜਿਹੜਾ।
ਧੰਨ ਜਿਗਰਾ।
ਧੰਨ ਜਿਗਰਾ ਜੀ।
ਧੰਨ ਜਿਗਰੇ ਵਾਲਾ।
ਜੀ 7-8 ਕਿਲੋਮੀਟਰ ਬੈਠੇ ਨੂੰ ਹੋ ਗਿਆ, ਰੱਬ ਨੂੰ ਇੰਨਾ ਸਾਰੀ ਉਮਰ 'ਚ ਨਹੀਂ ਧਿਆਇਆ।
ਬੁਲਟ ਨੂੰ ਵੀ ਬ੍ਰੈਡ ਨਾ ਕੱਟਦਾ ਹੋਇਆ।
ਸਾਰੀ ਉਮਰ ਨਹੀਂ ਇੰਨਾ ਰੱਬ ਦਾ ਨਾਂ ਧਿਆਇਆ ਜਿੰਨਾ ਪਿਛਲੇ 7 ਕਿਲੋਮੀਟਰਾਂ ਤੋਂ ਮੈਂ ਧਿਆ ਲਿਆ ਜੀ।
ਦੇਖ ਲਓ, ਮੈਂ ਕਿ ਚੰਗੇ ਕੰਮ ਹੀ ਲਾ ਰਿਹਾ ਮੁੰਡੇ।
ਇਹ ਭਾਜੀ ਬਹੁਤ ਗਲਤ ਕੰਮ ਆ। ਫੇਰ ਦੇਖੋ ਤੁਹਾਡੇ ਸਾਹਮਣੇ, ਫੇਰ ਦੇਖੋ।
ਮੈਂ ਜਿਆਦਾ ਬ੍ਰੇਕ ਨਹੀਂ ਮਾਰਦਾ, ਲੈਦਰ ਗਰਮ ਹੋ ਜਾਣਾ।
ਲੈਦਰ ਗਰਮ ਨਾ ਹੋਣ ਆਪਾਂ ਨਾ। ਸ਼੍ਰੀਨਗਰ ਇੱਥੋਂ ਜੀ 20 ਕਿਲੋਮੀਟਰ ਰਹਿ ਗਿਆ, ਤਾਂ ਇੱਥੇ ਆ ਕੇ ਭਿੰਦਾ ਜੱਟ ਕਹਿੰਦਾ ਵੀ ਮੈਂ ਡਰਾਈਵਰੀ ਕਰਨੀ ਆ।
ਮੈਂ ਕਿਹਾ ਸਿਖਾਈਏ ਇਹਨਾਂ ਨੂੰ ਫਿਰ ਡਰਾਈਵਰੀ ਕਿਵੇਂ ਹੁੰਦੀ ਆ।
ਹਾਂ, ਅਸਲੀ।
ਕਰਤੇ ਬੁਲਟ ਵਾਲੇ ਪਿੱਛੇ ਸਾਰੇ ਹੀ।
ਓਏ ਇਹ ਆ ਹੋ ਗਿਆ ਸੀ ਕੰਮ ਜੀ। ਭਿੰਦੇ ਭਾਜੀ ਗੱਲਾਂ ਨਾ ਕਰੋ, ਤੁਸੀਂ ਬ੍ਰੇਕ ਲਾਓ।
ਚੜਿਆ ਦਰਖਤ ਤੇ।
ਤੂੰ ਤੁਰਿਆ ਹੋਇਆ ਮੂੰਹ ਮਾਰਨਾ ਬੰਦਾ ਤੇਰੇ ਯਾਰ।
ਵਾਹਿਗੁਰੂ ਜੀ। ਮੋਟਰ ਧਾਮੀ ਜੀ। ਲਓ ਜੀ ਬਾਬਿਓ, ਅੱਜ ਆਪਾਂ ਆਪਣੇ ਪਿੰਡ ਪਹੁੰਚ ਗਏ ਆ ਗੁਰੂ ਸਾਹਿਬ ਦੇ ਦਰਸ਼ਨ ਕਰਕੇ।
ਸੋਮਵਾਰ ਗਏ ਸੀ, ਸੋਮਵਾਰ ਹੀ ਆਏ ਆ।
ਸੋਮਵਾਰ ਯਾਰ। ਵਾਹਿਗੁਰੂ ਜੀ, ਆਪਾਂ ਆਪਣੇ ਪਿੰਡ ਪਹੁੰਚ ਗਏ ਆ। ਸੋਮਵਾਰ ਤੁਰੇ ਸੀ, ਅੱਜ ਸੋਮਵਾਰ ਆ, ਪੂਰਾ ਹਫਤਾ ਹੋ ਗਿਆ। ਆਪਣੇ ਪਿੱਛੇ ਆਉਂਦੇ ਆ। ਤੇ ਆਪਾਂ ਆਪਣੇ ਪਿੰਡ ਪਹੁੰਚ ਚੁੱਕੇ ਆ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਸਹੀ ਸਲਾਮਤ ਪਹੁੰਚ ਚੁੱਕੇ ਆ ਆਪਣੇ ਗੁਰੂ ਸਾਰੇ ਜਣੇ। ਇਹ ਆਪਣੇ ਪਿੰਡ ਦੇ ਭਰਾ ਸੱਜਣ। ਦੋ।